Preview, preview.
News bulletin Punjab ਵਿੱਚ ਆਪ ਜੀ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਬੀਤੇ ਦਿਨੀਂ ਕਾਦੀਆਂ ਦੇ ਇੱਕ ਜਨਰਲ ਸਟੋਰ ਤੇ ਲੱਗੀ ਅੱਗ ਦੇ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਕਿ ਅੱਗ ਲੱਗਣ ਦੇ ਹੋਏ ਨੁਕਸਾਨ ਦੀ ਅਸੈਸਮੈਂਟ ਬਣਵਾ ਕੇ ਭੇਜੀ ਜਾਵੇ ਤਾਂ ਜੋ ਡੀ ਸੀ ਗੁਰਦਾਸਪੁਰ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਧਿਆਨ ਵਿੱਚ ਲਿਆ ਕੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਉਚਿਤ ਮੁਆਵਜ਼ਾ ਦਿਵਾਇਆ ਜਾ ਸਕੇ।
ਕਿਰਾਏ ਕਬਜ਼ੇ ਤੇ
ਆਪਾਂ ਲਈ ਉਹਨਾਂ ਬਿਲਡਿੰਗ ਦੋ ਹਜ਼ਾਰ ਸੋਲਾਂ ਚ ਆਪਾਂ ਬਿਲਡਿੰਗ ਲਈ
ਛੋਟੀ ਉਮਰ ਦਾ ਕੰਮ ਸ਼ੁਰੂ ਤੇ ਤੱਕ ਪਹੁੰਚੇ ਤੇ ਸਾਡਾ ਵੀ ਬੇੜਾ ਗਰਕ ਕਰ ਛੱਡਿਆ।
ਤੋਂ ਘੱਟ ਬੰਦੀ ਕਰਦਾ ਰਾਜ।
ਸਾਰਾ ਬਿਲਡਿੰਗ ਖਤਮ ਕਰ ਛੱਡੀ ਹੈ। ਰਿਕਾਰਡਿੰਗ ਵੀ ਆ ਗਿਆ ਸਭ ਕੁਝ।
ਸਾਹਿਬ ਚਾਰ ਵਜੇ ਤੱਕ ਆ ਜਾਏਗਾ, ਸੱਤ ਵਜੇ ਤੱਕ ਆ ਜਾਏਗਾ, ਬੰਦਾ ਨਹੀਂ।
ਗਿਆਰਾਂ ਵਜੇ ਤੱਕ ਵਜੇ ਤੱਕ ਨਹੀਂ ਆਉਂਦਾ।
ਸਾਨੂੰ ਇਹ ਨਹੀਂ ਪਤਾ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਹੋਰ ਚੀਜ਼ ਹੈ। ਅਸੀਂ
ਸਾਡੇ ਵਾਲ ਸਾਹਿਬ ਕੱਲ ਗਿਆਰਾਂ ਵਜੇ
ਇੱਕ ਮਿੰਟ ਉਹਦੇ ਨਾਲ।
ਬਿਲਕੁਲ ਸਰ।
ਅੱਜ ਮੈਂ ਕਾਦੀਆਂ ਵਿਖੇ ਜੋ ਭਾਟੀਆ ਸਾਹਿਬ ਦੀ ਜੋ ਇੱਥੇ ਦੁਕਾਨ ਸੀਗੀ, ਉਹਨੂੰ ਪਿਛਲੇ ਦਿਨੀ ਬੜੀ ਭਿਆਨਕ ਅੱਗ ਲੱਗੀ ਔਰ ਬੜਾ ਲੱਖਾਂ ਦਾ ਇਹਨਾਂ ਦਾ ਇੱਥੇ ਨੁਕਸਾਨ ਹੋਇਆ। ਉਹਦਾ ਮੈਂ ਮੌਕਾ ਦੇਖਣ ਲਈ ਜਿਹੜਾ ਵਾ ਉੱਥੇ ਆਇਆ ਵਾਂ। ਪ੍ਰਸ਼ਾਸਨਿਕ ਅਧਿਕਾਰੀ ਵੀ ਮੇਰੇ ਨਾਲ ਆਏ ਨੇ। ਪਹਿਲੋਂ ਤੇ ਮੈਂ ਇਹਦੇ ਤੇ ਬੜਾ ਦੁੱਖ ਵਿਅਕਤ ਕਰਦਾ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਹੋਈ ਆ ਔਰ ਸਾਰੇ ਨਗਰ ਦੀ ਜਿਹੜੀ ਹਮਦਰਦੀ ਆ ਕਾਦੀਆਂ ਨਗਰ ਦੀ, ਉਹ ਇਸ ਪਰਿਵਾਰ ਦੇ ਨਾਲ ਆ, ਕਿਉਂਕਿ ਬੜੇ ਮਿਹਨਤ ਨਾਲ ਜਿਹੜਾ ਵਾ ਆਪਣੇ ਇਮਾਨਦਾਰੀ ਦੀ ਕਿਰਤ ਕਮਾਈ ਨਾਲ ਇਹਨਾਂ ਨੇ ਲੱਖਾਂ ਰੁਪਈਆਂ ਦੀ ਇਨਵੈਸਟਮੈਂਟ ਕਰਕੇ ਤੇ ਇਹ ਆਪਣਾ ਜਿਹੜਾ ਵਪਾਰ ਸੀ ਉਹ ਸ਼ੁਰੂ ਕੀਤਾ ਸੀ, ਜਿਹੜਾ ਅੱਗ ਦੀ ਚਪੇਟ 'ਚ ਚੜ੍ਹ ਕੇ ਜਿਹੜਾ ਉਹ ਤਹਿਸ ਨਹਿਸ ਹੋ ਗਿਆ ਵਾ। ਉਹ ਸਾਨੂੰ ਪਤਾ ਲੱਗਾ, ਜੋ ਇਨਫੋਰਮੇਸ਼ਨ ਆਈ ਆ ਕਿ ਕੁਝ ਸ਼ਰਾਰਤੀ ਅਨਸਰਾਂ ਦੀ ਜੋ ਮਿਲੀ ਭੁਗਤ ਕਰਕੇ ਸਾਰਾ ਕੁਝ ਹੋਇਆ ਵਾ। ਪ੍ਰਸ਼ਾਸਨ ਨੂੰ ਅਸੀਂ ਸਖਤੀ ਨਾਲ ਹਦਾਇਤਾਂ ਦੇਤੀਆਂ ਨੇ ਕਿ ਜਿਹੜੇ ਵੀ ਮਾੜੇ ਅਨਸਰ ਨੇ ਜਿਨ੍ਹਾਂ ਨੇ ਇਹ ਅੱਗ ਲਾਈ ਆ, ਐਫ ਆਈ ਆਰ ਉਹਨਾਂ ਤੇ ਹੋ ਗਈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਜੋ ਯੋਗ ਸਜ਼ਾ ਐਜ਼ ਪਰ ਲਾਅ ਬਣਦੀ ਹੈ ਉਹਨਾਂ ਨੂੰ ਦਿੱਤੀ ਜਾਵੇ। ਇਹਦੇ ਨਾਲ ਨਾਲ ਗਰਦੌਰ ਸਾਹਿਬ, ਪਟਵਾਰੀ ਸਾਹਿਬ ਵੀ ਇੱਥੇ ਹਾਜ਼ਰ ਨੇ, ਉਹਨਾਂ ਨੂੰ ਵੀ ਮੈਂ ਆਖਿਆ ਕਿ ਇਹਦਾ ਜਿਹੜਾ ਨੁਕਸਾਨ ਹੋਇਆ ਵਾ, ਇਹਦਾ ਜਿਹੜਾ ਵਾ ਉਹ ਗਰਦੌਰੀ ਜਿਹੜੀ ਆ ਉਹ ਇਹਦੀ ਸਾਰੀ ਤਿਆਰ ਕਰਨ, ਤਾਂ ਕਿ ਮੈਂ ਡੀ ਸੀ ਸਾਹਿਬ ਨਾਲ ਵੀ ਪਹਿਲੋਂ ਗੱਲ ਕਰ ਚੁੱਕਿਆ ਵਾਂ ਕਿ ਇਹ ਅਸੀਂ ਵਾਇਆ ਡਿਪਟੀ ਕਮਿਸ਼ਨਰ ਜਿਹੜਾ ਵਾ ਸੀ ਐਮ ਸਾਹਿਬ ਨੂੰ ਕੇਸ ਭੇਜ ਕੇ ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿੰਨੀ ਵੀ ਮਦਦ ਹੋ ਸਕੇ ਸਾਡਾ ਸਰਕਾਰੀ ਤੌਰ ਤੇ ਵੀ ਔਰ ਅਖਲਾਕੀ ਤੌਰ ਤੇ ਵੀ ਸਾਡਾ ਇੱਕ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਜਿਹੜਾ ਇਹ ਘਾਟਾ ਪਿਆ ਵਾ ਇਹਨਾਂ ਨੂੰ ਕਵਰ ਹੋ ਸਕੇ।
ਕਾਫੀ ਸਮਾਂ ਹੋ ਗਿਆ, ਲੇਕਿਨ ਦੋਸ਼ੀ ਹਾਲੇ ਕਾਬੂ ਨਹੀਂ ਆਇਆ।
ਹਾਂ, ਮੈਂ ਹੁਣ ਐਸ ਐਚ ਓ ਸਾਹਿਬ ਨੂੰ ਵੀ ਕਿਹਾ ਵਾ, ਐਸ ਐਸ ਪੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਔਰ ਜਿਹੜੇ ਪਿੰਡ ਤੋਂ ਉਹ ਹੈਗਾ ਉਹ ਸਰਪੰਚ ਸਾਹਿਬ ਨੂੰ ਮੈਂ ਆਖਿਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਉਹ ਬੰਦਾ ਖੜਿਆ ਸੀਗਾ ਉਹ ਬੰਦਾ ਜਿਹੜਾ ਵਾ ਪੇਸ਼ ਕਰਾਇਆ ਜਾਵੇ ਔਰ ਜੋ ਬਣਦੀ ਸਜ਼ਾ ਵਾ, ਜੋ ਉਹਨੇ ਗਲਤ ਕੀਤਾ ਐਜ਼ ਪਰ ਲਾਅ ਉਹਨੂੰ ਮਿਲਣੀ ਚਾਹੀਦੀ।
ਦੇਖੋ ਜੀ, ਸਤਾਰਾਂ ਤਰੀਕ ਨੂੰ ਇੱਥੇ ਅੱਗ ਲੱਗੀ ਸੀਗੀ ਤੇ ਉਹਨੂੰ ਟੈਕਨੀਕਲ ਤਰੀਕੇ ਨਾਲ ਆਪਾਂ ਜਿਹੜਾ ਹੈਂਡਲ ਕੀਤਾ ਤੇ ਪਤਾ ਲੱਗਾ ਵੀ ਅੱਗ ਲੱਗੀ ਨਹੀਂ, ਇਹ ਕਿਸੇ ਵੱਲੋਂ ਲਾਈ ਗਈ ਹੈ। ਆਪਾਂ ਸਾਰਾ ਵੀ ਕੰਮ ਜਿਹੜਾ ਉਹ ਟੈਕਨੀਕਲ ਤਰੀਕੇ ਨਾਲ ਤਫਤੀਸ਼ ਨੂੰ ਕਰ ਰਹੇ ਹਾਂ। ਦੋਸ਼ੀ ਨੂੰ ਜਿਹੜਾ ਵਾ ਉਹ ਬਹੁਤ ਜਲਦ ਫੜ ਕੇ ਤੇ ਉਹਨੂੰ ਆਪਾਂ ਜਿਹੜਾ ਕਾਨੂੰਨ ਦੇ ਹਵਾਲੇ ਕੀਤਾ ਜਾਏਗਾ।
ਇੰਨੇ ਦਿਨ ਬੀਤਣ ਤੇ ਕਿਉਂ ਨਹੀਂ ਹੋਈ ਗੱਲ?
ਇਹ ਪਹਿਲਾਂ ਸਸਪੈਕਟ ਸੀਗਾ ਜੀ ਵੀ ਅੱਗ ਜਿਹੜੀ ਹੈ ਉਹ ਲੱਗੀ ਹੈ। ਜਦੋਂ ਕਲੂ ਮਿਲਿਆ ਆਪਾਂ ਉਸ ਵੇਲੇ ਕੇਸ ਰਜਿਸਟਰ ਕੀਤਾ ਹੈ। ਕੇਸ ਰਜਿਸਟਰ ਤੋਂ ਬਾਅਦ ਹੁਣ ਆਪਾਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ, ਟੈਕਨੀਕਲ ਤਰੀਕੇ ਨਾਲ ਕਰ ਰਹੇ ਹਾਂ।
ਉਹ ਜਿਹੜਾ ਸੀਸੀਟੀਵੀ ਕੈਮਰੇ ਵਿੱਚ ਜਿਹੜੇ
ਤਾਂ ਆ ਗਿਆ, ਟ੍ਰੇਸ ਹੋ ਗਿਆ।
ਇਹਦੇ ਚ ਕਿੰਨੇ ਇਨਵੋਲਵ ਨੇ?
ਅਜੇ ਤੱਕ ਤਾਂ ਉਹੀ ਇੱਕ ਹੀ ਆ ਰਿਹਾ ਉਹਦੇ ਵਿੱਚ, ਸੀਸੀਟੀਵੀ ਦੇ ਵਿੱਚ ਇੱਕ ਹੀ ਆ ਰਿਹਾ।
ਸੰਬੰਧੀ ਛਾਪੇਮਾਰੀ ਕੀਤੀ?
ਬਹੁਤ ਜ਼ਿਆਦਾ ਛਾਪੇਮਾਰੀ ਕੀਤੀ ਰਹੀ, ਉਹਦੇ ਘਰਾਂ ਨੂੰ ਤਾਲੇ ਲੱਗੇ ਆ, ਪਰ ਰਿਸ਼ਤੇਦਾਰਾਂ ਦੇ ਵੀ ਉਹਦੇ ਰੇਡ ਕੀਤੇ ਆ ਤੇ ਬਹੁਤ ਹੀ ਜਲਦੀ ਆਪਾਂ ਫੜ ਲਾਂਗੇ। ਕੋਈ ਟਾਈਮ ਬਾਉਂਡ ਨਹੀਂ ਹੈਗਾ ਕਿ ਹੁਣੇ ਹੀ, ਹੋ ਸਕਦਾ ਘੰਟੇ ਤੱਕ ਹੀ ਫੜ ਲਈਏ।
ਅੱਗੇ ਪ੍ਰਤਾਪ ਸਿੰਘ ਬਾਜਵਾ
ਨਹੀਂ, ਦੋ ਘੰਟੇ ਨਹੀਂ, ਉਹ ਕਹਿੰਦੇ ਵੀ ਸ਼ਾਮ ਤੱਕ ਜਿੱਦਾਂ ਮਰਜ਼ੀ ਫੜੋ। ਆਪਾਂ ਜ਼ਰੂਰ ਜ਼ਰੂਰ ਕੋਸ਼ਿਸ਼ ਸਾਡੀ ਜਾਰੀ ਹੈ। ਮੈਂ ਹੁਣ ਵੀ ਜਾ ਰਿਹਾ ਸੀ ਤੇ ਮੈਨੂੰ ਵਾਪਸ ਆਉਣਾ ਪਿਆ, ਨਹੀਂ ਤੇ ਆਪਾਂ ਹੋ ਸਕਦਾ ਕੋਈ ਸਫਲਤਾ ਮਿਲ ਜਾਵੇ।
ਸੇਖਵਾਂ ਸਾਹਿਬ ਨੇ ਕੀ ਦੱਸਿਆ?
ਉਹਨਾਂ ਨੇ ਇਹ ਕਿਹਾ ਵੀ ਅਠਤਾਲੀ ਘੰਟੇ ਦੇ ਵਿੱਚ ਵਿੱਚ ਫੜ ਲਓ ਇਹਨੂੰ, ਬਿਲਕੁਲ ਪਹਿਲਾਂ ਫੜਾਂਗੇ ਅਠਤਾਲੀ ਦੇ।
ਅਜੀਤ ਸਿੰਘ ਟੱਕਰ ਸੰਧੂ, ਕਮਿਊਨਿਸਟ ਪਾਰਟੀ ਦਾ ਸੂਬਾ ਕਮੇਟੀ ਦਾ ਮੈਂਬਰ ਹਾਂ। ਆ ਮੈਂ ਮੌਕਾ ਵੇਖਣ ਆਇਆ ਵਾਂ। ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਕਰੋੜਾਂ ਦਾ ਨੁਕਸਾਨ ਜਿਸ ਬੰਦੇ ਨੇ ਇਹ ਕੰਮ ਕੀਤਾ ਇਹ ਨਿੰਦਣਯੋਗ ਆ। ਤੇ ਮੈਂ ਇਹ ਮੰਗ ਕਰਦਾ ਕਿ ਜਿਹੜਾ ਵੀ ਦੋਸ਼ੀ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮੈਂ ਇਹ ਜ਼ਰੂਰ ਕਹੂੰਗਾ। ਆ ਗੁਰਮੇਜ ਸਿੰਘ, ਅਸੀਂ ਦੋਵੇਂ ਹੀ ਇਹ ਗੱਲ ਆ ਜਿਹੜੀ ਇਹਦੀ ਨਿੰਦਿਆ ਕਰਦੇ ਹਾਂ ਤੇ ਇਹ ਕਾਰਵਾਈ ਆ ਜਿਹੜੀ ਇਹ ਪੁਲਿਸ ਨੂੰ ਇਹਦੇ 'ਚ ਅਣਗਹਿਲੀ ਨਹੀਂ ਕਰਨੀ ਚਾਹੀਦੀ, ਨਾ ਕਿਸੇ ਦੀ ਸਿਫਾਰਿਸ਼ ਮੰਨਣੀ ਚਾਹੀਦੀ ਆ। ਆਪਾਂ ਇਹਦੀ ਨਿੰਦਿਆ ਕਰਦੇ ਹਾਂ ਆਪਣੇ ਵੱਲੋਂ, ਪਾਰਟੀ ਵੱਲੋਂ, ਲੋਕਾਂ ਵੱਲੋਂ। ਇਹ ਕਰੋੜਾਂ ਦਾ ਨੁਕਸਾਨ ਹੋਇਆ, ਇਹਦੀ ਪੂਰਤੀ ਨਹੀਂ ਹੋ ਸਕਣੀ। ਸਾਨੂੰ ਇਸ ਗੱਲ ਦਾ ਦੁੱਖ ਵਾ ਕਿ ਕਾਦੀਆਂ ਸ਼ਹਿਰ ਨਾਂ ਵਾਲਾ ਸ਼ਹਿਰ ਆ, ਇਹਦੇ 'ਚ ਜੇ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਤੇ ਨਾ ਕਾਬਲੇ ਬਰਦਾਸ਼ਤ।